ਦੋਨਾਂ ਗਰੁੱਪਾਂ ਨੇ ਸੋਚ ਕੇ ਵੀ ਇਕੱਠਾ ਇੱਕ ਅੰਦੋਲਨ ਚਲਾਇਆ ਜਾਵੇ। ਇਹ ਸੋਲਾਂ ਤਰੀਕ ਨੂੰ ਅਸੀਂ ਭਾਰਤ ਬੰਦ ਕਰ ਰਹੇ। ਅਸੀਂ ਕੋਸ਼ਿਸ਼ ਕਰੀ ਤੀ ਵੀ ਸਾਡਾ ਕੇਜਰੀਵਾਲ ਨਾਲ ਸਮਝੌਤਾ ਹੋ ਜੇ, ਸਮਝ ਲੈ ਉਹ ਸਾਡੇ ਕੋਲੋਂ ਵੀ ਕੁਛ ਫਰਕ ਰਹਿ ਗਿਆ, ਕੁਛ ਉੱਧਰੋਂ ਫਰਕ ਰਹਿ ਗਿਆ। ਹਾਂ, ਜੇ ਉਹ ਸਮਝੌਤੇ ਨਾਲ ਇਲੈਕਸ਼ਨ ਲੜੀ ਜਾਂਦੀ।
ਤੁਸੀਂ ਦੇਖ ਰਹੇ ਹੋ Punjab Tak, ਮੈਂ ਅਮਰਜੀਤ ਸਿੰਘ ਸਵਾਗਤ ਕਰਦਾਂਗਾ। ਸਾਡੇ ਨਾਲ ਨੇ ਕਿਸਾਨ ਆਗੂ, ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ruldu singh mansa, ਜਿਨ੍ਹਾਂ ਨੂੰ ਖੁੰਡੇ ਵਾਲਾ ਬਾਬਾ ਦੇ ਨਾਲ ਜਾਣਿਆ ਜਾਂਦਾ। ਗੱਲ ਕਰਾਂਗੇ ਉਹਨਾਂ ਨਾਲ ਕਿਸਾਨੀ ਸੰਘਰਸ਼ ਨੂੰ ਲੈ ਕੇ ਅਗਲੀ ਕੀ ਰਣਨੀਤੀ ਉਹਨਾਂ ਜਿਹੜੀ ਵਿੱਢੀ ਹੋਈ ਹੈ ਤੇ ਹੋਰ ਵੀ ਮੁੱਦਿਆਂ ਨੂੰ ਲੈ ਕੇ। ਪ੍ਰਧਾਨ ਜੀ, ਸਵਾਗਤ ਹੈ ਪਹਿਲਾਂ ਤਾਂ Punjab Tak ਤੇ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਕਹੋਗੇ ਜਿਹੜਾ ਸੰਘਰਸ਼ ਮੱਠਾ ਨਜ਼ਰ ਆ ਰਿਹਾ ਹੈਗਾ ਦੋ ਸਾਲ ਤੋਂ?
ਹਾਂ, ਨਹੀਂ, ਮੱਠਾ ਥੋੜ੍ਹਾ ਜਿਹਾ ਇਸ ਤਰ੍ਹਾਂ ਸੀਗਾ, ਜਦੋਂ ਆਪਾਂ ਦਿੱਲੀ ਅੰਦੋਲਨ ਜਿੱਤ ਕੇ ਆਏ ਸੀ ਉਦੋਂ ਮੋਰਚਾ ਦੋ ਤਿੰਨ ਥਾਂ 'ਤੇ ਇੱਕ ਤਰ੍ਹਾਂ ਦਾ ਦਫਾੜ ਹੋ ਗਿਆ ਸੀਗਾ। ਹੁਣ ਕਾਫੀ ਮੋਰਚਾ ਇਕੱਠਾ ਹੋ ਗਿਆ। ਜਿਹੜੀਆਂ ਜਿਵੇਂ ਆਪਣੀਆਂ ਬੱਤੀ ਜਥੇਬੰਦੀਆਂ ਤੀਆਂ, ਉਹਨਾਂ 'ਚੋਂ ਚਾਰ ਜਥੇਬੰਦੀਆਂ ਬਾਹਰ ਰਹਿ ਗਈਆਂ, ਮੁੜ ਕੇ ਦੂਜੀਆਂ ਸਾਰੀਆਂ, ਜਿਵੇਂ ਪਿਛਲੇ ਦਿਨਾਂ 'ਚ ਰਾਜੇਵਾਲ ਸਾਹਿਬ ਆਪਦੀਆਂ ਪੰਜ ਜਥੇਬੰਦੀਆਂ ਲੈ ਕੇ ਆ ਗਿਆ। ਹੁਣ ਸਾਡਾ ਸੈਂਤੀ ਜਥੇਬੰਦੀਆਂ ਦਾ ਮਤਲਬ ਇੱਕ ਮੋਰਚਾ ਬਣਿਆ ਹੋਇਆ ਅਤੇ ਉਹਨਾਂ ਦਾ ਚਾਰ ਜਥੇਬੰਦੀਆਂ ਲਾ ਲਓ, ਦੂਜੀਆਂ ਉਹਨਾਂ ਨਾਲ ਹੋਰ ਲਾ ਲਓ, ਉਹਨਾਂ ਦਾ ਅੱਡ ਬਣਿਆ ਹੋਇਆ। ਹੁਣ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਹੈ ਭਾਰਤ ਪੱਧਰ ਦਾ, ਮਤਲਬ ਘੱਟੋ ਘੱਟ ਪੰਜ ਸੌ ਜ਼ਿਲ੍ਹੇ ਦੇ ਵਿੱਚ ਭਾਰਤ ਬੰਦ ਕਰਾਂਗੇ ਜਿਹੜੇ ਵੀ ਤਰੀਕੇ ਨਾਲ। ਹਾਂ, ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ ਵੀ ਵੀਰ ਭਾਈ ਨਾਲ ਕਹਿ ਕੇ ਦੁਕਾਨਾਂ ਬੰਦ ਕਰਾਈਆਂ ਜਾਣਗੀਆਂ ਵੀ ਭਾਈ ਪਹਿਲਾਂ ਪਹਿਲਾਂ ਮੀਟਿੰਗਾਂ ਸੱਦਾਂਗੇ, ਸਾਰਾ ਕੁਝ ਹੁੰਦਾ ਵੀ ਜੇਕਰ ਟਰੇਡ ਜਥੇਬੰਦੀਆਂ ਨਾਲ ਰਲ ਕੇ ਭਾਰਤ ਬੰਦ ਚੰਗੀ ਤਰ੍ਹਾਂ ਕਰ ਜਾਂਦੇ ਹਾਂ ਤਾਂ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਅੰਦੋਲਨ ਖੜ੍ਹਾ ਹੋਊਗਾ। ਕਿਉਂ ਜਦੋਂ ਸਾਰੇ ਜਿਹੜੇ ਤਬਕੇ ਨੇ, ਚਾਹੇ ਕੋਈ ਟਰੇਡ ਜਥੇਬੰਦੀ ਹੈ, ਮੁਲਾਜ਼ਮ ਹੈ, ਮਜ਼ਦੂਰ ਹੈ, ਕਿਸਾਨ ਹੈ, ਕਾਰਖਾਨਿਆਂ 'ਚ ਕੰਮ ਕਰਦੇ ਲੋਕ ਨੇ, ਰੇਲਵਾ 'ਚ ਕੰਮ ਕਰਦੇ ਲੋਕ ਨੇ, ਸਾਰੇ ਇਕੱਠੇ ਹੋਣ ਨਾ ਫਿਰ ਅੰਦੋਲਨ ਇੱਕ ਚੱਲ ਪਾਉਂਦਾ ਵਧੀਆ। ਇਹ ਟਰੇਡ ਜਥੇਬੰਦੀਆਂ ਨੇ ਸਾਡੀ ਅੰਦੋਲਨ 'ਚ ਵੀ ਮਦਦ ਰੱਖੀ ਤੀ ਕਿ ਅਸੀਂ ਉੱਥੋਂ ਬੈਠੇ ਐਲਾਨ ਕਰ ਦਿੰਦੇ ਸੀਗੇ ਵੀ ਭਾਈ ਅੱਜ ਫਲਾਣਾ ਕੁਛ ਕਰਨਾ, ਅੱਜ ਬੰਦ ਕਰਨਾ ਹੈ, ਅੱਜ ਘਿਰਾਓ ਕਰਨਾ ਹੈ, ਤਾਂ ਸਾਡੀ ਪੂਰੀ ਮਦਦ ਕਰਦੇ ਰਹੇ। ਇਸੇ ਕਰਕੇ ਦੋਨਾਂ ਗਰੁੱਪਾਂ ਨੇ ਸੋਚ ਕੇ ਵੀ ਇਕੱਠਾ ਇੱਕ ਅੰਦੋਲਨ ਚਲਾਇਆ ਜਾਵੇ। ਇਹ ਸੋਲਾਂ ਤਰੀਕ ਨੂੰ ਅਸੀਂ ਭਾਰਤ ਬੰਦ ਕਰ ਰਹੇ ਹਾਂ।
ਦੋਫਾੜ ਦਾ ਕੀ ਮਕਸਦ ਸਮਝ ਲਓ, ਕੀ ਕਾਰਨ ਆ ਜਿਹੜਾ ਦੋਫਾੜ ਪਿਆ ਗਾ?
ਦਫਾੜ ਹੋਈ ਇਲੈਕਸ਼ਨਾਂ ਦਾ। ਕੁਛ ਅਸੀਂ ਜਥੇਬੰਦੀਆਂ ਇਲੈਕਸ਼ਨਾਂ 'ਚ ਵਗ ਗਈਆਂ, ਕੁਛ ਕਹਿੰਦੇ ਅਸੀਂ ਗੈਰ ਸਿਆਸੀ ਹਾਂ, ਕੁਛ ਕਹਿੰਦੇ ਅਸੀਂ ਬਾਈਕਾਟ ਕਰਾਂਗੇ, ਕੁਛ ਕਹਿੰਦੇ ਦੂਜਿਆਂ ਨੂੰ ਪਾਵਾਂਗੇ। ਉਹ ਇਸੇ ਕਰਕੇ ਮਤਲਬ ਦਫਾੜ ਪੈ ਗਈ ਸੀਗੀ। ਚੱਲ ਅਸੀਂ ਹੌਲੀ ਹੌਲੀ ਉਹਨੂੰ ਟਿਕਾਅ ਦੇ ਵਿੱਚ ਲਿਆਂਦਾ ਦੁਬਾਰੇ।
ਕੁਝ ਜਥੇਬੰਦੀਆਂ ਪਹਿਲਾਂ ਹੀ ਕਹਿੰਦੀਆਂ ਸੀ ਵੀ ਇਹਦੇ ਨਾਲ ਜਿਹੜਾ ਸੰਘਰਸ਼ ਨੂੰ ਢਾਹ ਲੱਗੇਗੀ, ਜਥੇਬੰਦੀਆਂ 'ਚ ਫਰਕ ਪਏਗਾ। ਲੱਗਦਾ ਨਹੀਂ ਇਹ ਗਲਤੀ ਹੋਈ ਹੈ ਜਥੇਬੰਦੀਆਂ ਤੋਂ?
ਹਾਂ, ਇਲੈਕਸ਼ਨ ਨਹੀਂ ਲੜਨਾ ਸੀ ਸਾਨੂੰ ਜਥੇਬੰਦੀਆਂ ਨੂੰ। ਜੇ ਇਲੈਕਸ਼ਨ ਕਿਸੇ ਨੇ ਲੜਨਾ ਤਾਂ ਉਹ ਪਾਰਟੀ ਬਣਾ ਕੇ ਇਲੈਕਸ਼ਨ ਲੜੇ, ਜਾਂ ਉਹਦੀ ਪਾਰਟੀ ਹੈਗਾ ਜਾਂ ਕੋਈ ਨਵੀਂ ਆਪਦੀ ਕੋਈ ਪਾਰਟੀ ਬਣਾਵੇ ਕੁਛ। ਜਿਹੜੀ ਸਿੱਧਾ ਕਿਸਾਨ ਜਥੇਬੰਦੀਆਂ ਇਲੈਕਸ਼ਨ ਲੜਿਆ, ਅਸੀਂ ਸੰਘਰਸ਼ ਕਰਨ ਵਾਲੇ ਲੋਕ ਹਾਂ, ਸਾਨੂੰ ਇਲੈਕਸ਼ਨ 'ਤੇ ਰਾਹ ਨਹੀਂ ਪੈਣਾ ਚਾਹੀਦਾ, ਉਹਦੇ ਨੁਕਸਾਨ ਤਾਂ ਹੋਇਆ।
ਕੁਝ ਲੋਕ ਕਹਿੰਦੇ ਆ, ਕਹਿੰਦੇ ਜਥੇਬੰਦੀਆਂ ਨੇ ਸੈਟਿੰਗ ਕਰਕੇ ਜਿਹੜੀ ਜਥੇ ਇਹ ਲੜੀ ਆ ਇਲੈਕਸ਼ਨ, ਕਿੰਨੀ ਕੁ ਸੱਚਾਈ ਆ ਉਹਦੇ ਵਿੱਚ?
ਨਹੀਂ, ਕਿਸੇ ਨਾਲ ਕੋਈ ਸੈਟਿੰਗ ਨਹੀਂ ਸੀ। ਅਸੀਂ ਕੋਸ਼ਿਸ਼ ਕਰੀ ਤੀ ਵੀ ਸਾਡਾ ਕੇਜਰੀਵਾਲ ਨਾਲ ਸਮਝੌਤਾ ਹੋ ਜੇ, ਸਮਝ ਲੈ ਉਹ ਸਾਡੇ ਕੋਲੋਂ ਵੀ ਕੁਛ ਫਰਕ ਰਹਿ ਗਿਆ, ਕੁਛ ਉੱਧਰੋਂ ਫਰਕ ਰਹਿ ਗਿਆ। ਹਾਂ, ਜੇ ਉਹ ਸਮਝੌਤੇ ਨਾਲ ਇਲੈਕਸ਼ਨ ਲੜੀ ਜਾਂਦੀ, ਦਸ ਵੀਹ ਐਮ ਐਲ ਏ ਮਤਲਬ ਕਿਸਾਨ ਲੀਡਰਾਂ 'ਚੋਂ, ਮਜ਼ਦੂਰ ਲੀਡਰਾਂ 'ਚੋਂ ਉੱਥੇ ਵਗ ਜਾਂਦੇ ਜਿਹੜੇ ਅਸੀਂ ਸੰਘਰਸ਼ ਲੜਦੇ ਹਾਂ, ਫਿਰ ਅਸੀਂ ਅੱਜ ਵੀ ਵਿਧਾਨ ਸਭਾ ਦੇ ਵਿੱਚ ਆਪਦੀ ਗੱਲ ਉਠਾ ਸਕਦੇ ਸੀਗੇ। ਜਿਵੇਂ ਹੁਣ ਪੰਜਾਬ ਸਰਕਾਰ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ, ਚਾਹੇ ਉਹ ਗੜਿਆਂ ਨਾਲ ਫਸਲ ਮਰੀ ਆ, ਨਰਮਾ ਸੁੰਡੀ ਨਾਲ ਮਰਿਆ, ਚਾਹੇ ਫਲੱਡਾਂ ਦੇ ਨਾਲ ਅੱਧਾ ਪੰਜਾਬ ਮਰਿਆ, ਫਿਰ ਉੱਥੇ ਬੰਦਾ ਵਿਧਾਨ ਸਭਾ ਦੇ ਚ ਰੌਲਾ ਪਾਸਾ ਵੀ ਕਿਉਂ ਨਹੀਂ ਪਾਸ ਕਰਦੇ, ਹੋ ਜਾਂਦੀ ਆ ਗੱਲ।